ਕਿ ਸਤਪਾਲ ਜੌਹਲ ਜੀ ਆਉਣਗੇ ਤਾਂ ਇੱਕ ਤਾਂ ਪੈਨਸ਼ਨ ਕੀ ਸੀਨੀਅਰਸ ਦੀ ਪੈਨਸ਼ਨ ਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਕਿ ਕੁਛ ਉਹਨਾਂ ਨੂੰ ਵਧਣੀ ਚਾਹੀਦੀ ਹੈ, ਕਿਉਂਕਿ ਮਹਿੰਗਾਈ ਬਹੁਤ ਵੱਧ ਗਈ। ਇੱਕ ਤਾਂ ਇਸ ਮੁੱਦੇ ਤੇ ਗੱਲ ਹੋਣੀ ਚਾਹੀਦੀ ਹੈ ਤੇ ਦੂਸਰੀ ਜਿਹੜੀ ਆਪਾਂ ਕਰਨੀ ਚਾਹਾਂਗੇ ਗੱਲ ਕਿ ਜਿਹੜੇ ਸਾਡੇ ਇੱਥੋਂ ਦੇ ਕਈ ਬਿਜ਼ਨਸ ਭੈਣ ਭਰਾ ਨੇ ਤੇ ਉਹ ਜਿਹੜੇ ਪੇ ਵਗੈਰਾ ਜਦੋਂ ਵਰਕਰਸ ਦੀ ਮਾਰ ਲੈਂਦੇ ਆ ਜਾਂ ਨਹੀਂ ਦਿੰਦੇ, ਇੱਕ ਉਸ ਮੁੱਦੇ ਤੇ ਗੱਲਬਾਤ ਕਰਾਂਗੇ। ਸੋ ਪਹਿਲਾਂ ਮੇਰਾ ਖਿਆਲ ਕਰ ਲਈਏ, ਫਿਰ ਸੀਨੀਅਰਸ ਦੀ ਹੋਈ ਜਿਹੜਾ ਕਹਿ ਰਹੇ ਆ ਜੀ ਸਾਡੇ ਸਰੋਤਿਆਂ ਵੱਲ।
ਹਾਂ, ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਉਂਕਿ ਜਿਸ ਸਪੀਡ ਦੇ ਨਾਲ ਇਨਫਲੇਸ਼ਨ, ਮਹਿੰਗਾਈ ਜਿਹੜੀ ਵਧੀ ਆ ਪਿਛਲੇ ਸਮੇਂ ਦੇ ਦੌਰਾਨ, ਆਪਾਂ ਦੇਖਿਆ ਵੀ ਇੱਕ ਇੱਕ ਡਾਲਰ ਵਾਲੀ ਚੀਜ਼ ਜਿਹੜੀ ਆ ਉਹ ਤਿੰਨ ਤਿੰਨ ਡਾਲਰ ਤੱਕ ਦੀ ਵਿਕਣ ਲੱਗ ਗਈ, ਪਰ ਜਿਹੜੇ ਸੀਨੀਅਰਸ ਆ ਜਾਂ ਫਿਰ ਜਿਹੜੇ ਫਿਜ਼ੀਕਲੀ ਮੈਂਟਲੀ ਚੈਲੰਜ ਲੋਕ ਆ ਵੀ ਉਹਨਾਂ ਦੀ ਇੱਕ ਬੱਝਵੀਂ ਜਿਹੀ ਇਨਕਮ ਜਿਹੜੀ ਗਵਰਨਮੈਂਟ ਤੋਂ ਆਉਣੀ ਆ ਵੀ ਉਹਦੇ 'ਤੇ ਉਹਨਾਂ ਨੇ ਆਪਣੇ ਖਰਚੇ ਆ ਜਿਹੜੇ ਉਹ ਮੰਥ ਦੇ ਪੂਰੇ ਦੇ ਚਲਾਉਣੇ ਹੁੰਦੇ ਆ। ਤੇ ਜਦੋਂ ਹੁਣ ਜੀ ਵੀ ਫੇਰ ਉਹ ਇਨਕਮ ਆਪਣੀ ਨਾ ਵਧੇ ਪਰ ਖਰਚੇ ਜਿਹੜੇ ਆ ਉਹ ਦੁੱਗਣੇ ਤਿੱਗਣੇ ਹੋ ਜਾਣ, ਤੇ ਫਿਰ ਸਮਝ ਆਉਂਦਾ ਵੀ ਉਦੋਂ ਜਦੋਂ ਕਿ ਵੀ ਜਿਹੜੇ ਇਹ ਸੀਨੀਅਰਸ ਆ ਜੀ ਵੀ ਖਾਸ ਤੌਰ 'ਤੇ ਪੈਨਸ਼ਨਰਸ ਆ ਜਾਂ ਫਿਰ ਜਿਹੜੇ ਇਹ ਫਿਜ਼ੀਕਲੀ ਚੈਲੰਜ ਲੋਕ ਨੇ ਵੀ ਉਹ ਆਪਣੀ ਹੋਰ ਇਨਕਮ ਜਨਰੇਟ ਕਰਨ ਦੇ ਯੋਗ ਤਾਂ ਹੁੰਦੇ ਨੀ ਗੇ, ਜਿਸ ਕਰਕੇ ਵੀ ਉਹਨਾਂ ਨੂੰ ਉਨੇ 'ਤੇ ਹੀ ਗੁਜ਼ਾਰਾ ਕਰਨਾ ਪੈਂਦਾ।
ਜੀ।
ਸੋ ਹੋਰ ਜਿਹੜਾ ਜੀ ਵੀ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਬੈਲਟ ਟਾਈਟ ਕਰਨੀ ਪੈਂਦੀ ਆ ਵੀ ਕਿੱਥੋਂ ਉਹ ਖਰਚੇ ਘਟਾ ਸਕਦੇ ਆ। ਸੋ ਇਹ ਪਰ ਹੁਣ ਪਿੱਛੇ ਮਹਿੰਗਾਈ ਨੇ ਲੱਕ ਹੀ ਇੰਨਾ ਤੋੜਿਆ ਵੀ ਜੇ ਫਰਜ਼ ਕਰੋ ਕਿਰਾਏਦਾਰ ਹੈਗੇ ਨੇ, ਕਿਰਾਇਆ ਹੀ ਦੁੱਗਣਾ ਹੋ ਗਿਆ ਤੇ ਫਿਰ ਬਾਕੀ ਕੀ ਬਚਣਾ ਜੀ।
ਹੂੰ ਹੂੰ
ਆ ਗੈਸ ਪ੍ਰਾਈਸ ਆਪਾਂ ਦੇਖਿਆ ਜੀ ਵੀ ਕੋਵਿਡ ਤੋਂ ਬਾਅਦ ਇਹ ਢਾਈ ਢਾਈ ਗੁਣਾ ਤੱਕ ਵੀ ਮਹਿੰਗੀ ਆਪਾਂ ਦੇਖੀ ਆ। ਉਹਦੇ ਵਿੱਚ ਵੀ ਕਾਫੀ ਸਾਰੇ ਸੀਨੀਅਰਸ ਆ ਜਿਹੜੇ ਜੀ ਲਿਮਿਟ ਹੋ ਕੇ ਰਹਿ ਗਈ ਉਹਨਾਂ ਦੀ ਇੱਧਰ ਉੱਧਰ ਜੋ ਟਰਾਂਸਪੋਰਟੇਸ਼ਨ ਸੀਗੀ।
ਬਿਲਕੁਲ।
ਸੋ ਕਾਫੀ ਜਿਹੜੀਆਂ ਜੀ ਵੀ ਚੈਲੰਜਿੰਗ ਸਿਚੁਏਸ਼ਨਸ ਹੈਗੀਆਂ ਵਧੀ ਹੋਈ ਮਹਿੰਗਾਈ ਦੇ ਵਿੱਚ, ਇਹ ਬਿਲਕੁਲ ਉਹਨਾਂ ਦੀ ਜਿਹੜੀ ਸੀਨੀਅਰਸ ਦੀ ਡਿਮਾਂਡ ਆ ਜੀ ਵੀ ਠੀਕ ਆ।
ਹੂੰ
ਇਸ ਕਰਕੇ ਮੈਂ ਸਮਝਾਂਗਾ ਜੀ ਵੀ ਇਹ ਆਪਣੇ ਦੇਸ਼ ਦੇ ਵਿੱਚ ਥੋੜ੍ਹਾ ਜਿਹਾ ਸਿੰਪਲ ਪ੍ਰੋਸੈਸ ਗਵਰਨਮੈਂਟ ਨੇ ਰੱਖੇ ਹੋਏ ਸੀਗੇ। ਪਹਿਲੇ ਸਮਿਆਂ ਦੇ ਵਿੱਚ ਬਹੁਤ ਜ਼ਿਆਦਾ ਵਰਕ ਕਰਦੇ ਸੀ, ਅੱਜ ਜਰਾ ਕੁ ਘੱਟ ਵਰਕ ਕਰਦੇ ਆ, ਪਰ ਕਰਦੇ ਕਿਤੇ ਨਾ ਕਿਤੇ ਹੈਗੇ ਆ ਵੀ ਉਹ ਚਾਹੁੰਦੇ ਆ ਵੀ ਜਿੰਨੇ ਵੀ ਨੰਬਰਜ਼ ਦੇ ਵਿੱਚ ਸਾਨੂੰ ਲੋਕ ਇਹ ਫੀਡਬੈਕ ਦੇਣ ਇੱਕ ਇਸ਼ੂ ਦੇ ਉੱਤੇ, ਉਨਾ ਹੀ ਫਿਰ ਉਹਨਾਂ ਨੂੰ ਲੱਗਦਾ ਹੁੰਦਾ ਵੀ ਇਹ ਇਸ਼ੂ ਵਾਕਿਆ ਹੀ ਸੀਰੀਅਸ ਆ ਤੇ ਸਾਨੂੰ ਇਹ ਟੈਕਲ ਕਰਨਾ ਚਾਹੀਦਾ।
ਹੂੰ
ਸੋ ਵੀ ਇਹ ਆਪਣੀ ਓ ਏ ਐਸ ਬਾਰੇ, ਆਪਣੀ ਸੀ ਪੀ ਪੀ ਬਾਰੇ ਜੇ ਥੋੜ੍ਹਾ ਜਿਹਾ ਕੋਸ਼ਿਸ਼ ਕਰਕੇ ਆਪਣੇ ਆਪਣੇ ਐਮ ਪੀਜ਼ ਨੂੰ ਈਮੇਲਸ ਭੇਜੀਆਂ ਜਾਣ, ਜੇ ਕਿਸੇ ਐਮ ਪੀ ਦਾ ਈਮੇਲ ਐਡਰੈਸ ਚਾਹੀਦਾ ਉਹਦੇ 'ਚ ਆਪਾਂ ਹੈਲਪ ਕਰ ਸਕਦੇ ਹਾਂ ਦਵਿੰਦਰ ਜੀ ਭੈਣ ਭਰਾਵਾਂ ਦੀ, ਲੋਕਾਂ ਦੀ।
ਹੂੰ ਜੀ।
ਤੇ ਜੇ ਵੀ ਉਹ ਜਿੰਨਾ ਵੱਧ ਤੁਸੀਂ ਉਹਨਾਂ ਨੂੰ ਮਤਲਬ ਇਨ ਰਾਈਟਿੰਗ ਦੱਸੋਗੇ, ਫੋਨ ਨਹੀਂ ਜਿਹੜਾ ਅੱਜ ਆਪਾਂ ਕਲਚਰ ਪਹਿਲਾਂ ਚਲਾਇਆ ਸੀ ਵੀ ਫੋਨ ਫੜ ਕੇ ਬਹਿ ਗਏ, ਸੋ ਫੋਨ ਤਾਂ ਹੁਣ ਉਹ ਹਵਾ ਦੇ ਵਿੱਚ ਸੁਣੀਆਂ ਸੁਣਾਈਆਂ ਗੱਲਾਂ ਵੀ ਉਹਦਾ ਕੋਈ ਰੈਕੋਰਡ ਨਹੀਂ ਰਹਿੰਦਾ।
ਹੂੰ
ਜੋ ਵੀ ਤੁਸੀਂ ਕਰਨਾ ਅੱਜ ਦੇ ਸਮੇਂ 'ਚ ਗਵਰਨਮੈਂਟ ਦੇ ਨਾਲ ਇਨ ਰਾਈਟਿੰਗ ਕਰੋ, ਵੈਸੇ ਕਿਸੇ ਦੇ ਨਾਲ ਵੀ ਜੇ ਹੋਵੇ ਤਾਂ। ਤੇ ਉਹ ਜੀ ਫਿਰ ਈਮੇਲ ਤੁਸੀਂ ਭੇਜੋਗੇ ਤੇ ਤੁਹਾਨੂੰ ਉਹਦਾ ਰਿਸਪੌਂਸ ਵੀ ਆਏਗਾ ਤੇ ਐਮ ਪੀ ਕੋਲ ਵੀ ਕਾਕਸ ਦੇ ਵਿੱਚ ਜਾ ਕੇ ਕੋਈ ਬੇਸ ਹੋਊਗਾ ਵੀ ਦੇਖੋ ਜੀ ਐਡੀ ਵੱਡੀ ਤਾਦਾਦ ਵਿੱਚ ਲੋਕਾਂ ਨੇ ਮੈਨੂੰ ਆਹ ਇਸ਼ੂ ਜਿਹੜਾ ਦੱਸਿਆ ਤੇ ਆਪਾਂ ਇਹਦੇ ਤੇ ਜਿਹੜਾ ਜੀ ਆਪਾਂ ਨੂੰ ਕੰਮ ਕਰ ਲੈਣਾ ਚਾਹੀਦਾ।
ਹੂੰ ਹੂੰ
ਸੋ ਖਾਸ ਤੌਰ ਤੇ ਵੀ ਬਰੈਂਪਟਨ ਦੇ ਵਿੱਚ, ਸਾਡੇ ਤੇ ਪੀਲ ਦੇ ਵਿੱਚ, ਮਿਸੀਸਾਗਾ ਕੈਲੀਡਨ ਦੇ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਸੀਨੀਅਰਸ ਹੈਗੇ ਆ ਜੀ ਵੀ ਜਿਨ੍ਹਾਂ ਨੂੰ ਕਿ ਇਸ ਤਰ੍ਹਾਂ ਦੀ ਸਪੋਰਟ ਦੀ ਇਹ ਪੈਨਸ਼ਨ ਤੇ ਜਿਹੜਾ ਜਿਹੜੀ ਉਹਨਾਂ ਦੀ ਡਿਪੈਂਡੈਂਸੀ ਆ ਵੀ ਉਹਦੇ ਵਿੱਚ ਜੇ ਵਾਧਾ ਹੋਵੇ ਤਾਂ ਜ਼ਰੂਰ ਉਹਨਾਂ ਦੀ ਹੈਲਪ ਹੋ ਸਕਦੀ ਹੈ, ਤੇ ਆਪਾਂ ਜ਼ਰੂਰ ਉਹਨਾਂ ਦੀ ਇਸ ਸਿਲਸਿਲੇ 'ਚ ਪੂਰੀ ਸਪੋਰਟ ਕਰਦੇ ਹਾਂ ਜੀ।
ਜੀ, ਔਰ ਪੈਨਸ਼ਨ ਦੇ ਨਾਲ ਨਾਲ, ਚਲੋ ਪੈਨਸ਼ਨ ਹੋਣੀ ਚਾਹੀਦੀ ਹੈ ਤਾਂ ਇੱਕ ਇੱਕ ਸੈਪਰੇਟ ਗੱਲ ਹੋ ਜਾਂਦੀ ਆ। ਹੁਣ ਦੂਜੇ ਪਾਸੇ ਇੱਕ ਦੋ ਕਾਲਰ ਇਹ ਵੀ ਕਹਿ ਗਏ ਆ ਜੀ, ਕਈ ਲੋਕ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਜਿਹੜੇ ਇੱਥੇ ਕੰਮ ਕਰ ਰਹੇ ਆ ਔਰ ਪੈਨਸ਼ਨ ਉਹਨਾਂ ਨੇ ਤਾਂ ਲਈ ਆ, ਉਹਨਾਂ ਦਾ ਲੈਵਲ ਤੇ ਜਿਹੜੇ ਦਸ ਸਾਲ ਹੋਏ ਆ, ਹਜੇ ਗਿਆਰਾਂ ਸਾਲ ਹੋਏ ਆ, ਇਹਨਾਂ ਨੇ ਕੰਮ ਵੀ ਨਹੀਂ ਕੀਤਾ, ਉਹਨਾਂ ਦੀ ਪੈਨਸ਼ਨ ਵੀ ਸੇਮ ਹੈ। ਉੱਥੇ ਵੀ ਕੁਛ ਨਾ ਕੁਛ ਸਰਕਾਰ ਨੂੰ ਸੋਚਣਾ ਚਾਹੀਦਾ।
ਨਹੀਂ, ਇਹ ਗੱਲ ਤੁਹਾਡੀ ਠੀਕ ਆ। ਇਹਦੇ ਵਿੱਚ ਹੁਣ ਦੇਖੋ ਕਿ ਕੈਨੇਡਾ ਤਾਂ ਤੁਹਾਨੂੰ ਪਤਾ ਵੀ ਲੰਬੇ ਸਮੇਂ ਤੋਂ ਇੱਕ ਵਗਦਾ ਸਮੁੰਦਰ ਸੀ ਵੀ ਜਿੰਨਾ ਕੁ ਕਿਸੇ ਦੀ ਚੁੰਝ ਭਰ ਸਕੀ ਭਰੀ, ਪਰ ਇਹ ਸਮੁੰਦਰ ਇੱਦਾਂ ਹੀ ਵਗਦਾ ਰਿਹਾ।
ਹੂੰ
ਕੈਨੇਡਾ ਦੇਸ਼ ਸਾਡੇ ਜਹਾਨ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਦੁਨੀਆ ਦੇ ਵਿੱਚ ਨੰਬਰ ਵਨ ਦੇਸ਼ ਕਹਾਇਆ ਹੈ, ਅੱਜ ਵੀ ਹੈ ਤੇ ਸਾਡੇ ਜਾਣ ਤੋਂ ਬਾਅਦ ਵੀ ਰਹੂਗਾ।
ਹੂੰ
ਸੋ ਜਿੰਨਾ ਕੁ ਕਿਸੇ ਦਾ ਟਿੱਲ ਲੱਗਦਾ ਉਹ ਲਾਈ ਜਾਂਦੇ ਤੇ ਲਾਈ ਜਾਂਦੀਆਂ।
ਹੂੰ
ਪਰ ਇਹਦੇ ਵਿੱਚ ਇਹ ਹੈ ਜੀ ਵੀ ਆਪਾਂ ਇਨ ਜਨਰਲ ਜਾਣੀ ਕਿ ਵੀ ਇਹ ਆ ਵੀ ਗਵਰਨਮੈਂਟ ਨੇ ਜੋ ਆਪਣੇ ਜਿਹੜੇ ਸਿਸਟਮ ਆ ਉਹ ਪਹਿਲਾਂ ਮੋਕਲੇ ਚੱਲ ਜਾਂਦੇ ਹੁੰਦੇ ਸੀ ਵੀ ਲੋਕਾਂ ਦਾ ਕੋਈ ਕਿਰਦਾਰ ਹੁੰਦਾ ਸੀਗਾ ਵੀ ਉਹਨਾਂ ਕੀ ਮੂੰਹ ਮਾਰਦੇ ਸੀ ਮਾਰਦੀਆਂ ਸੀ ਜਿੰਨਾ ਕੁ ਭਾਂਡਾ ਖੁੱਲ੍ਹਾ।
ਹੂੰ
ਪਰ ਅੱਜ ਕੱਲ੍ਹ ਜਿਹੜਾ ਜੀ ਵੀ ਹੁਣ ਆਪਾਂ ਵਣ ਵਣ ਦੀ ਲੱਕੜੀ ਆਪੇ ਹੀ ਪਹਿਲਾਂ ਇੱਥੇ ਇਕੱਠੀ ਕਰ ਲਈ ਆ ਤੇ ਆਪੇ ਹੀ ਫਿਰ ਜੇ ਜਾਣੀ ਕਿ ਵੀ ਹੁਣ ਸਿਰਾਂ ਦੇ ਵਿੱਚ ਲੋਕ ਜੇ ਆਪਣੇ ਟੈਚੀਆਂ 'ਚ ਨਵਾਂ ਸਮਾਨ ਹੈ, ਸਿਰਾਂ 'ਚ ਆਦਤਾਂ ਪੁਰਾਣੀਆਂ ਇੰਪੋਰਟ ਕੀਤੀਆਂ ਕੈਨੇਡਾ ਦੇ ਵਿੱਚ ਤੇ ਇੱਥੇ ਲਿਆ ਕੇ ਜਾਣੀ ਕਿ ਉਹਨਾਂ ਨੂੰ ਅਪਲਾਈ ਕੀਤਾ ਤੇ ਫਿਰ ਇਹ ਸਵਰਗ ਵਰਗੇ ਮੁਲਕ ਨੂੰ ਵੀ ਆਪਾਂ ਗੰਧਲਾ ਵੱਡੀ ਮਾਤਰਾ ਦੇ ਵਿੱਚ ਕਈ ਲੋਕਾਂ ਨੇ ਆਪਣੀ ਸੋਚ ਦੇ ਨਾਲ ਕੀਤਾ ਹੋਇਆ ਜੀ।
ਹੂੰ ਹੂੰ
ਸੋ ਉਹਦੇ ਵਿੱਚ ਇਹ ਪੈਨਸ਼ਨ ਦੇ ਸਿਲਸਿਲੇ ਦੇ ਵਿੱਚ ਵੀ ਕਾਫੀ ਅਬਿਊਜ਼ ਅਸੀਂ ਦੇਖਦੇ ਹਾਂ ਜੀ। ਗਿਣ ਕੇ ਮੈਂ ਛੇ ਮਹੀਨੇ ਇੱਥੇ ਹਾਂ ਜੀ, ਗਿਣ ਕੇ ਮੈਂ ਛੇ ਮਹੀਨੇ ਉੱਥੇ ਹਾਂ ਜੀ, ਫਿਰ ਜਾਣੀ ਕਿ ਪੈਨਸ਼ਨ ਲਵਾ ਕੇ ਫਿਰ ਮੈਂ ਹੁਣ ਬਾਹਰ ਰਹਿਣਾ ਤੇ ਕੈਨੇਡਾ ਨਹੀਂ ਆਉਣਾ।
ਬਿਲਕੁਲ। ਹੂੰ ਹੂੰ
ਸੋ ਇਸ ਕਰਕੇ ਮੈਂ ਸਮਝਾਂ ਸਮਝਾਂਗਾ ਵੀ ਆਪਾਂ ਜਿਹੜਾ ਨਾ ਵੀ ਇਨਸਾਨ ਜੀਵਨ ਦੇ ਵਿੱਚ ਇਹ ਨਮਕ ਹਲਾਲ ਕਹਾਉਂਦੇ ਨੇ। ਸੋ ਕੈਨੇਡਾ ਦੇਸ਼ ਜਿਹਨੂੰ ਅਸੀਂ ਕੱਖ ਵੀ ਨਹੀਂ ਦਿੱਤਾ, ਉਹਨੇ ਫਿਰ ਵੀ ਸਾਨੂੰ ਪੈਨਸ਼ਨ ਦਿੱਤੀ ਤੇ ਉਹ ਪੈਨਸ਼ਨ ਦੇ ਨਾਲ ਅਸੀਂ ਜੇ ਇਸ ਮੁਲਕ ਦੇ ਨਾਲ ਦਗਾ ਕਮਾਇਆ ਵੀ ਅਸੀਂ ਬਾਹਰ ਬਹਿ ਕੇ ਫਿਰ ਅਸੀਂ ਢਕਵੰਜ ਲੱਭਦੇ ਹਾਂ ਵੀ ਦਿਨ ਪੂਰੇ ਕਿੱਦਾਂ ਕਰਨੇ ਆ, ਹਨਾ।
ਹੂੰ ਬਿਲਕੁਲ।
ਸੋ ਮੈਂ ਸਮਝਾਂਗਾ ਵੀ ਇਹ ਹੁਣ ਬਜ਼ੁਰਗਾਂ ਨੂੰ, ਵੱਡਿਆਂ ਨੂੰ, ਸੀਨੀਅਰਸ ਨੂੰ ਅਸੀਂ ਕੀ ਸਮਝਾ ਸਕਦੇ ਹਾਂ, ਉਹਨਾਂ ਨੇ ਸਾਨੂੰ ਸਮਝਾਉਣਾ ਜੀ।
ਹੂੰ
ਸੋ ਇਸ ਕਰਕੇ ਆਪੋ ਆਪਣੀ ਸਿਆਣਪ ਹੈ।
ਸਹੀ ਗੱਲ ਆ।
ਮੈਂ ਸਮਝਾਂਗਾ ਡਿਊ ਡਿਲੀਜੈਂਸ ਦੇ ਨਾਲ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਜੇ ਕੈਨੇਡਾ ਵਰਗੇ ਮੁਲਕ ਨੇ ਇਹ ਪੈਨਸ਼ਨ ਆਮ ਤੌਰ ਤੇ ਹੁੰਦਾ ਜੀ ਵੀ ਇੱਥੇ ਲੋਕ ਰਹਿੰਦੇ ਨੇ ਤੇ ਉਹਨਾਂ ਨੂੰ ਖਰਚੇ ਚਲਾਉਣ ਵਾਸਤੇ ਪੈਸੇ ਚਾਹੀਦੇ ਆ।
ਹੂੰ ਜੀ।
ਪੈਨਸ਼ਨ ਇਹ ਨਹੀਂ ਹੁੰਦਾ ਵੀ ਅਸੀਂ ਟੈਚੀ ਭਰ ਕੇ ਜਹਾਜ਼ ਭਰ ਕੇ ਕਦੀ ਆਉਣ ਨੂੰ ਤੇ ਕਦੀ ਐ ਨੂੰ ਤੇ ਛੇ ਮਹੀਨੇ ਇੱਧਰ ਨੂੰ ਤੇ ਦੋ ਮਹੀਨੇ ਉੱਧਰ ਨੂੰ, ਹਨਾ।
ਹੂੰ
ਸੋ ਇਸ ਕਰਕੇ ਵੀ ਉਹ ਪੈਨਸ਼ਨ ਇਸ ਕਰਕੇ ਆ ਵੀ ਤੂੰ ਅਸੀਂ ਇੱਥੇ ਰਹਿ ਕੇ ਕੰਫਰਟੇਬਲੀ ਜਿਹੜਾ ਜੀ ਵੀ ਆਪਣੀ ਲਾਈਫ ਆ ਉਹਨੂੰ ਜੀ ਸਕੋ।
ਹੂੰ
ਸੀਨੀਅਰਸ ਨੂੰ ਇਹ ਬੈਨੀਫਿਟਸ ਦਿੱਤੇ ਹੁੰਦੇ ਆ। ਸੋ ਉਹਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਲੋਕ ਜੀ ਵੀ ਇਹਨਾਂ ਗੱਲਾਂ ਨੂੰ ਸਮਝਦੇ ਨੇ, ਪਰ ਅਬਿਊਜ਼ਰ ਦਾ ਜਿਹੜੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਸੰਤ ਸਿੰਘ ਜੀ ਮਸਕੀਨ ਕਹਿ ਗਏ ਆ ਵੀ ਜਦੋਂ ਹੱਥ ਮਾਰਨ ਦਾ ਮੌਕਾ ਮਿਲਦਾ, ਡਿਪੈਂਡ ਕਰਦਾ ਵੀ ਵੱਡਾ ਹੱਥ ਮਾਰਨ ਦਾ ਮੌਕਾ ਮਿਲਿਆ ਸੀ ਕਿ ਛੋਟਾ ਹੱਥ ਮਾਰਨ ਦਾ ਮੌਕਾ ਮਿਲਿਆ ਸੀ।
ਹੂੰ
ਵੱਡਾ ਹੱਥ ਮਾਰਨ ਦਾ ਮੌਕਾ ਮਿਲਿਆ ਤੇ ਵੱਡਾ ਚੋਰ ਚੋਰ ਨਹੀਂ ਕਹਾਏ, ਛੋਟਾ ਹੱਥ ਵੱਜਾ ਤੇ ਛੋਟਾ ਚੋਰ ਚੋਰ ਨਹੀਂ।
ਜੀ
ਸੋ ਗੱਲ ਸਿਰਫ ਮੌਕੇ ਦੀ ਹੈ ਜੀ।
ਬਿਲਕੁਲ, ਚੋਰ ਤੇ ਚੋਰੀ ਹੈ ਜੀ। ਹੁਣ ਚੋਰੀ ਦੀ ਗੱਲ ਚੱਲੀ ਹੈ ਤਾਂ ਠੱਗੀਆਂ ਦੀ ਗੱਲ, ਪੈਸੇ ਦੱਬਣ ਦੀ ਗੱਲ ਉੱਧਰਲੇ ਪਾਸੇ ਵੀ ਆਪਾਂ ਹੋ ਲੈਂਦੇ ਹਾਂ। ਹੱਕ ਦੀ ਕਮਾਈ ਜਦੋਂ ਬੰਦਾ ਕੋਈ ਕਰਦਾ, ਆਪਣੇ ਸੱਤ ਦਿਨ ਲਾਉਂਦਾ, ਅੱਠ ਦਿਨ ਲਾਉਂਦਾ, ਪੰਜ ਦਿਨ ਲਾਉਂਦਾ, ਔਰ ਉਸ ਤੋਂ ਬਾਅਦ ਉਹਨਾਂ ਨੂੰ ਪੈਸੇ ਨਹੀਂ ਆਪਣੇ ਹੱਕ ਦੇ ਮਿਲਦੇ, ਤਾਂ ਜਾਂ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਆਪਾਂ ਗੱਲਬਾਤ ਜ਼ਰੂਰ ਕਰੀਏ।
ਹਾਂਜੀ, ਨਹੀਂ ਬਿਲਕੁਲ, ਦੇਖੋ ਇਹਦੇ ਵਿੱਚ ਹੁਣ ਮੈਂ ਸਮਝਾਂਗਾ ਆਪਾਂ ਇੱਕ ਦੇਖਦੇ ਹਾਂ ਕਿ ਕੈਨੇਡਾ ਕਹਿੰਦੇ ਵੀ ਆਪਾਂ ਮਲਟੀ ਕਲਚਰਲ ਸੁਸਾਇਟੀ ਹਾਂ ਤੇ ਦੁਨੀਆ ਭਰ ਤੋਂ ਲੋਕਾਂ ਨੂੰ ਬਰਾਬਰ ਓਪਰਚੁਨਿਟੀ ਇਸ ਦੇਸ਼ ਨੇ ਜਿਹੜਾ ਜੀ ਉਹ ਦਿੱਤੀ ਹੈ। ਸੋ ਇਹ ਦੇਸ਼ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਬਰੈਂਪਟਨ ਵਰਗੇ ਸ਼ਹਿਰ ਦੇ ਵਿੱਚ ਵੀ ਵੀ ਲਗਭਗ ਆਪਾਂ ਕਹਿੰਦੇ ਜੀ ਵੀ ਇੱਕ ਸੌ ਇਕਹੱਤਰ ਐਕਸੈਂਟ ਬੋਲੀਆਂ ਬੋਲਣ ਵਾਲੇ ਲੋਕ ਮਿਲ ਜਾਂਦੇ ਆ। ਸੋ ਵੱਖ-ਵੱਖ ਕਲਚਰ ਦੇ ਲੋਕ ਜਿਹਨੂੰ ਆਪਾਂ ਵਣ ਵਣ ਦੀ ਲੱਕੜੀ ਕਹਿੰਦੇ ਆ ਜੀ।
ਹੂੰ।
ਪਰ ਇੱਕੋ ਇੱਕ ਗੱਲ ਆ, ਤੁਸੀਂ ਪਿਛਲੇ ਮਹੀਨਿਆਂ ਤੋਂ ਜੇ ਸਾਲਾਂ ਪਿੱਛੇ ਨਹੀਂ ਜਾਣਾ ਤਾਂ ਦੇਖ ਲਓ ਵੀ ਜਾਣੀ ਕਿ ਤਨਖਾਹ ਦੱਬਣ ਕਰਕੇ ਰੋਸ ਦਿਖਾਵੇ ਕੌਣ ਕਰ ਰਹੇ ਤੇ ਕੌਣ ਕਰ ਰਹੀਆਂ, ਤੇ ਜਿਨ੍ਹਾਂ ਦੇ ਖਿਲਾਫ ਉਹ ਰੋਸ ਦਿਖਾਵੇ ਹੋ ਰਹੇ ਆ ਉਹ ਕੌਣ ਆ।
ਹੂੰ।
ਦੋਨੇ ਤਰ੍ਹਾਂ ਪੰਜਾਬੀ ਆ। ਤੁਸੀਂ ਇਹ ਹਿਸਟਰੀ ਕੱਢ ਕੇ ਦੇਖ ਲਓ ਇਹਨਾਂ ਰੋਸ ਦਿਖਾਵਿਆਂ ਦੀ, ਹਨਾ। ਜੇ ਉਹ ਘਰਾਂ ਦੇ ਮੂਹਰੇ ਵੀ ਹੋ ਰਹੀ ਆ ਤੇ ਪੰਜਾਬੀਆਂ ਦੇ ਘਰਾਂ ਦੇ ਮੂਹਰੇ ਹੋ ਰਹੀ ਤੇ ਪੰਜਾਬੀ ਕਰ ਰਹੇ ਆ ਜੀ।
ਜੀ।
ਤੋ ਮਤਲਬ ਮੈਂ ਕਹਿੰਦਾ ਵੀ ਆਪਾਂ ਸੱਤ ਸਮੁੰਦਰ ਚੱਲ ਕੇ ਆਏ ਆ, ਆਪਾਂ ਫਿਰ ਜਾਣੀ ਹੁਣ ਕੈਨੇਡਾ ਦਾ ਕਸੂਰ, ਅੰਟੈਰੀਓ ਦਾ ਕਸੂਰ, ਬਰੈਂਪਟਨ ਦਾ ਕਸੂਰ, ਸਰੀ ਦਾ ਕਸੂਰ, ਮੌਂਟਰੀਅਲ ਦਾ ਕਸੂਰ, ਕੈਲਗਰੀ ਦਾ ਕਸੂਰ, ਵੈਨਕੂਵਰ ਦਾ ਕਸੂਰ, you name it, ਵੀ ਜਾਣੀ ਸਾਰੀ ਦੁਨੀਆ 'ਚ ਕਸੂਰ, ਪਰ ਸਾਡੇ 'ਚ ਜਾਂ ਤਾਂ ਕੋਈ ਕਸੂਰ ਹੋਵੇ, ਹਨਾ।
ਨਾ ਜਮਾ ਹੀ ਨਹੀਂ ਸਾਡੇ 'ਚ ਤਾਂ
ਇਦਾਂ ਦੇ ਜਾਣੀ ਪੰਜਾਬ ਵਿੱਚ ਨਹੀਂ, ਪੰਜਾਬੀ ਇੰਪਲੋਇਰ ਦੇ ਘਰਾਂ ਦੇ ਬਾਹਰ ਪੰਜਾਬੀ ਕੋਈ ਉੱਥੇ ਪੰਜਾਬ ਦੇ ਵਿੱਚ ਇਹ ਡੈਮੋਨਸਟ੍ਰੇਸ਼ਨ ਦਾ ਕਲਚਰ ਹੈਗਾ, ਕੋਈ ਕਰ ਰਿਹਾ ਜੀ? ਕੈਨੇਡਾ ਵਰਗੇ ਨੰਬਰ ਵਨ ਮੁਲਕ ਦੇ ਵਿੱਚ ਦੇਖੋ ਵੀ ਇੱਕ ਸਾਡੇ ਇਹ ਕਿਰਦਾਰ ਦਾ ਮੈਂ ਸਮਝਾਂਗਾ ਵੀ ਜਲੂਸ ਕਈ ਆਪਣੀ ਕੱਢਣ ਵਾਲੀ ਆਪ ਹੀ ਗੱਲ ਆ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੁੰਦਾ ਇਹ ਸਾਰੀਆਂ ਚੀਜ਼ਾਂ ਦੇਖ ਕੇ ਵੀ ਬਹੁਤ ਸਾਰੇ ਦੁਨੀਆ ਦੇ ਵਿੱਚ ਨੁਕਸਾਨ ਹੋਣਗੇ, ਨੁਕਸ ਹੋਣਗੇ, ਕਮੀਆਂ ਹੋਣਗੀਆਂ, ਘਾਟਾਂ ਹੋਣਗੀਆਂ, ਪਰ ਮੈਨੂੰ ਲੱਗਦਾ ਨਿਊਜ਼ੀਲੈਂਡ ਤੋਂ ਲੈ ਕੇ ਅਲਾਸਕਾ ਤੱਕ ਦੁਨੀਆ ਮੈਂ ਵੀ ਗਈ ਆ ਦਵਿੰਦਰ ਜੀ, ਭਈ ਮੈਨੂੰ ਲੱਗਦਾ ਵੀ ਜੀ ਹੁਣ ਪੰਜਾਬ 'ਚ ਗੁਰੂਆਂ ਦੀ ਵਰਸੋਈ ਧਰਤੀ ਤੋਂ ਆਪਾਂ ਇੱਕ ਉੱਜੜ ਗਈ ਕੌਮ ਆ ਨਾ, ਦੁਨੀਆ ਦੇ ਵਿੱਚ ਖਿੱਲਰ ਗਈਆਂ, ਤੇ ਸਾਡੀ ਡਿਊਟੀ ਗੁਰੂ ਮਹਾਰਾਜ ਜੀ ਨੇ ਇਹ ਨਹੀਂ ਲਾਈ ਹੋ ਵੀ ਜਿੱਧਰ ਨੂੰ ਜਾਣਾ ਉੱਥੇ ਜਾ ਕੇ ਉਹਨਾਂ ਲੋਕਾਂ ਦੇ ਨੁਕਸ ਕੱਢਣੇ ਆ, ਆਪਣੇ ਆਪ ਨੂੰ ਪਰਫੈਕਟ ਦੱਸਣਾ। ਵੀ ਜੇ ਦੁਨੀਆ ਪਰਫੈਕਟ ਨਹੀਂ ਤੇ ਸਾਡੇ ਮਨ 'ਚ ਕਦੀ ਨਹੀਂ ਆਉਂਦਾ ਵੀ ਅਸੀਂ ਪਰਫੈਕਟ ਕਿੱਦਾਂ ਆਪਣੇ ਆਪ ਨੂੰ ਦੱਸੀ ਜਾਂਦੇ ਹਾਂ। ਤੇ ਇਸ ਕਰਕੇ ਮੈਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਜਾਣੀ ਕਿ ਵੀ ਦੁਨੀਆ ਦੇ ਨੁਕਸ ਕੱਢਣ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਸੀ, ਸ਼ੁਰੂਆਤ ਆਪਣੇ ਤੋਂ ਕਰਨ ਦੀ ਲੋੜ ਸੀ। ਉਹ ਸ਼ੁਰੂਆਤ ਨਹੀਂ ਅਸੀਂ ਆਪਣੇ ਤੋਂ ਕੀਤੀ ਤੇ ਇਸ ਤਰ੍ਹਾਂ ਦੇ ਦ੍ਰਿਸ਼ ਤਾਂ ਬਣੇ ਹੋਏ ਹੈ। ਸੋ ਹੋਰ ਕੋਈ ਵੀ ਕੌਮ ਦੇ ਵਿੱਚ ਮੈਂ ਇੱਥੇ ਨਹੀਂ ਦੇਖ ਰਿਹਾ ਵੀ ਇੰਪਲੋਇਰ ਦੇ ਪ੍ਰਤੀ ਜਿਹੜੇ ਵਰਕਰਸ ਆ ਵੀ ਉਹ ਰੋਸ ਦਿਖਾਵੇ ਕਰ ਰਹੇ ਹੋਣ। ਫਿਰ ਫਿਰ ਆਪਾਂ ਕਹਿੰਦੇ ਆ ਵੀ ਜਿੱਥੇ ਅੱਗ ਹੈਗੀ ਧੂੰਆਂ ਵੀ ਤਾਂ ਉੱਥੇ ਹੀ ਆ ਨਾ, ਜੇ ਧੂੰਆਂ ਹੈਗਾ ਤੇ ਅੱਗ ਉੱਥੇ ਹੀ ਆ। ਮਤਲਬ ਭਾਵੇਂ ਕਿ ਇੰਪਲੋਇਰ ਆਪਣੀਆਂ ਸਫਾਈਆਂ ਦੇਈ ਜਾ ਰਹੇ ਆ, ਵਰਕਰਸ ਆਪਣੀਆਂ।
ਜਿਹੜਾ ਮੌਕਾ ਵੀ ਅਸੀਂ ਆਪ ਹੀ ਦਿੰਦੇ ਹਾਂ, ਜੇ ਅਸੀਂ ਆਪ ਪਹਿਲਾਂ ਹੀ ਪ੍ਰੋਪਰ, ਜੇ ਤੁਹਾਨੂੰ ਜੇ ਕਿਸੇ ਨੂੰ ਵੀਹ ਘੰਟੇ ਜੇ ਚਾਲੀ ਘੰਟੇ ਕੰਮ ਕਰਨਾ ਤੇ ਫਿਰ ਕਈ ਵਾਰ ਇਸ ਤਰ੍ਹਾਂ ਦੀਆਂ ਨੌਬਤ ਪੈਦਾ ਹੋ ਜਾਂਦੀਆਂ ਨੇ। ਅਸੀਂ ਖੁਦ ਜਿਹੜਾ ਹੈ ਰਾਹ ਠੀਕ ਨਹੀਂ ਚੁਣਦੇ ਹੈ, ਕਈ ਵਾਰੀ ਆਪਾਂ ਆਪਣੇ ਸੈਲਫਿਸ਼ ਹੋ ਜਾਂਦੇ ਹਾਂ, ਆਪਾਂ ਆਪਣੇ ਹਿੱਤ ਲਈ ਗਲਤ ਤਰੀਕੇ ਦੇ ਨਾਲ, ਇਲੀਗਲ ਤਰੀਕੇ ਨਾਲ ਕੰਮ ਕਰਦੇ ਹਾਂ ਤੇ ਉੱਥੇ ਫਿਰ ਦੂਜੇ ਪਾਸੇ ਫਿਰ ਇੰਪਲੋਇਰ ਨੂੰ ਵੀ ਕਿਤੇ ਨਾ ਕਿਤੇ ਮੌਕਾ ਮਿਲ ਜਾਂਦਾ।
ਦੇਖੋ ਦਵਿੰਦਰ ਜੀ, ਇਹ ਨਾ ਕੰਟਰੀ ਕਿਸੇ ਗੱਲ ਕਰਕੇ ਨੰਬਰ ਵਨ ਸੀ, ਆਪਾਂ ਉਸ ਚੀਜ਼ ਨੂੰ ਅੰਡਰਸਟੈਂਡ ਨਹੀਂ ਜਿਹੜਾ ਉਹਨਾਂ ਨੇ ਲੋਕਾਂ ਨੇ ਆ ਕੇ ਕੀਤਾ, ਉਹ ਇਸ ਤਰ੍ਹਾਂ ਦੇ ਜਲੂਸ ਜਾਣੀ ਕਿ ਕੱਢ ਤੇ ਕਢਾਉਂਦੇ ਆ ਜੀ। ਜਿਹੜਾ ਇੱਕ ਵਰਕਰ ਆ ਨਾ, ਉਹ ਤਾਂ ਵਿਚਾਰਾ ਲੋੜਵੰਦ ਹੈ, ਉਹਨੂੰ ਆਪਣੇ ਖਰਚੇ ਚਲਾਉਣ ਲਈ, ਜ਼ਿੰਦਗੀ ਚਲਾਉਣ ਲਈ ਪਤਾ ਨਹੀਂ ਉਹਦੀਆਂ ਕੀ ਕੀ ਕਿੱਥੋਂ ਕਿੱਥੋਂ ਤੱਕ ਲੋੜਾਂ ਨੇ। ਉਹ ਤਾਂ ਬਹੁਤ ਕੁਝ ਕਹੂ, ਪਰ ਜਿਹੜਾ ਓਨਸ ਵਰਡ ਆ ਇੱਥੇ, O N U S, ਜ਼ਿੰਮੇਵਾਰੀ EMPLOYER ਦੀ ਹੈ, ਇੱਥੇ ਸਥਾਪਿਤ ਵਿਅਕਤੀ ਦੀ, ਇੰਸਟੀਚਿਊਸ਼ਨ ਦੀ ਆ ਵੀ ਉਹ ਰੂਲ ਫੋਲੋ ਕਰੇ ਤੇ ਉਹਦੇ ਅੰਡਰ ਜਿੰਨੇ ਵੀ ਡੈਜ਼ਿਗਨੇਟ ਹੈਗੇ ਆ ਵਰਕਰਸ ਆ ਭਾਵੇਂ, ਵੀ ਉਹਨਾਂ ਕੋਲੋਂ ਉਹ ਰੂਲ ਫੋਲੋ ਕਰਾਵੇ।
ਹੂੰ ਹੂੰ ਹੂੰ
ਆ ਆ ਓਨਸ, ਇਹ EMPLOYER ਦਾ ਆ, ਵਰਕਰ ਤਾਂ ਬਹੁਤ ਕੁਛ ਕਹੂ।
ਬਿਲਕੁਲ। ਹੂੰ
ਹੁਣ ਐਲ ਐਮ I A ਵੇਖਦੀ ਹੈ ਸਾਨੂੰ ਜੀ ਲੋਕ ਨਹੀਂ ਟਿਕਣ, ਪਰ ਇਹ ਓਨਸ ਜ਼ਿੰਮੇਵਾਰੀ ਇਮੀਗ੍ਰੇਸ਼ਨ ਕੰਸਲਟੈਂਟ ਹੈ, ਭਾਵੇਂ ਲਾਇਰ ਆ, ਭਾਵੇਂ EMPLOYER ਆ, ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਸੀਂ ਲਾ ਜਿਹੜਾ ਰੂਲ ਆ ਫੋਲੋ ਕਰਨਾ ਗਵਰਨਮੈਂਟ ਦਾ।
ਸਹੀ ਆ। ਹੂੰ ਹੂੰ
ਕੱਲ ਨੂੰ ਜੇ ਉਹਦੇ ਵਿੱਚ ਹੀਲ ਹੁਜਤ ਹੁੰਦੀ ਆ, ਹੁਣ ਗਵਰਨਮੈਂਟ ਕਿਉਂ ਪਟਕ ਕਰਕੇ ਫਟਾਫਟ ਜਿਹੜਾ ਜੀ ਵੀ ਉਹ ਡਿਸੀਜਨ ਦਿੰਦੇ ਆ ਵੀ ਦਿਓ ਜੀ ਇਹਨਾਂ ਦੇ ਪੈਸੇ?
ਹੂੰ
ਕਿਉਂਕਿ ਉਹਨਾਂ ਨੂੰ ਪਤਾ ਵੀ ਰੂਲ ਫੋਲੋ ਨਹੀਂ ਕੀਤੇ ਗਏ।
ਹੂੰ ਹੂੰ
ਇਸ ਕਰਕੇ ਜਦੋਂ ਸਫਾਈਆਂ ਮੈਂ EMPLOYER ਦੀਆਂ ਸੁਣਦਾ, ਉਹਨਾਂ ਦੀ ਗੱਲ ਕਰਨ ਦੇ ਤਰੀਕੇ ਤੋਂ ਹੀ ਮੈਨੂੰ ਸਮਝ ਆ ਜਾਂਦੀ ਆ ਵੀ ਇਹਨਾਂ ਨੇ ਰੂਲ ਅੰਡਰਸਟੈਂਡ ਨਹੀਂ ਕੀਤੇ ਹੋਏ ਵੀ ਓਨਟਾਰੀਓ ਦੇ ਵਿੱਚ ਇਹ EMPLOYMENT standard act ਅਸਲ ਦੇ ਵਿੱਚ ਕਹਿੰਦਾ ਕੀ ਆ। ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਮਝ ਆ ਨਹੀਂ ਹੈਗੀ।
ਹੂੰ
ਸੋ ਆਪਣੇ ਦਿਮਾਗ ਦੇ ਨਾਲ ਹੀ ਹੂੜ ਮੱਤ ਦੇ ਵਿੱਚ ਅਸੀਂ ਜਿਹੜਾ ਤੋੜ ਮਰੋੜ ਕੇ ਗੱਲਾਂ ਪੇਸ਼ ਕਰਦੇ ਹਾਂ, ਉਹ ਜਿਹੜੀਆਂ ਰੂਲ ਦੇ ਵਿੱਚ, ਲਾਅ ਦੇ ਵਿੱਚ ਤਦੇ ਗਾਂਹ ਜਾ ਕੇ ਕੇਸਾਂ ਦੇ ਵਿੱਚ ਟਿਕਦੀਆਂ ਨਹੀਂ ਹੈਗੀਆਂ।
ਹੂੰ
ਸੋ ਇਸ ਕਰਕੇ ਮੈਂ ਨਹੀਂ ਸਮਝਾਂਗਾ ਵੀ ਵਰਕਰ ਦਾ ਇਹਦੇ ਵਿੱਚ ਕੋਈ ਕਸੂਰ ਆ, ਹੋਊਗਾ, ਪਰ ਕਸੂਰ ਉਹ EMPLOYER ਨੇ ਉਸ ਹੇਰਾਫੇਰੀ ਚੱਲਣ ਦਿੱਤੀ ਆਪਣੇ ਬਿਜ਼ਨਸ ਦੇ ਵਿੱਚ, ਉੱਥੇ EMPLOYER ਫੇਲ ਹੋਇਆ ਜੀ।
ਹੂੰ ਬਿਲਕੁਲ ਹੂੰ
ਇਸ ਕਰਕੇ ਵਰਕਰ ਦਾ ਕਸੂਰ ਨਹੀਂ ਕੱਢਿਆ ਜਾ ਸਕਦਾ।
ਬਿਲਕੁਲ ਬਿਲਕੁਲ, ਕਿਉਂਕਿ ਉਹਨਾਂ ਦੀ ਪ੍ਰਾਇਓਰਟੀ ਸੀ, ਉਹਨਾਂ ਦਾ ਕੰਮ ਸੀ, ਉਹਨਾਂ ਨੇ ਕੰਮ ਲੈਣਾ ਸੀ, ਉਹਨਾਂ ਨੇ ਹਾਇਰ ਕੀਤਾ ਸੀ। ਹਾਇਰ ਕਰਨ ਵੇਲੇ ਤੁਹਾਨੂੰ ਆਪਣੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਕਰਨੇ ਬੜੀ ਜ਼ਰੂਰੀ ਆ। ਸੋ ਸਤਪਾਲ ਜੀ, ਅੱਜ ਲਈ ਬਹੁਤ ਵਧੀਆ ਤੁਸੀਂ ਟਾਈਮ ਕੱਢਿਆ ਤੇ ਆਪਾਂ ਥੋੜ੍ਹਾ ਜਿਹਾ ਡਿਲੇ ਹੋਣ ਕਰਕੇ ਥੋੜ੍ਹੀ ਜਿਹੀ ਆਪਾਂ ਮੈਂ ਇਜਾਜ਼ਤ ਲਵਾਂਗੀ ਤੁਹਾਡੇ ਕੋਲੋਂ ਤੇ ਆਉਣ ਵਾਲੇ ਦਿਨਾਂ 'ਚ ਆਪਾਂ ਫਿਰ ਗੱਲਬਾਤ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਦੋ ਮੁੱਦੇ ਹੋਰ ਹੈਗੇ, ਬਹੁਤ ਛੇਤੀ ਗੱਲਬਾਤ ਕਰਾਂਗੇ। ਤੁਹਾਡਾ ਅੱਜ ਲਈ ਟਾਈਮ ਕੱਢਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਕੁਛ ਹੋਰ ਕਹਿਣਾ ਐਂਡ ਤੇ?
Thank you. ਨਹੀਂ, ਬਸ ਇੰਨੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਕਾਫੀ ਸਾਰੀਆਂ ਚੀਜ਼ਾਂ ਤੇ ਸਕੂਲਾਂ ਦੇ ਵਿੱਚ ਕੰਮ ਕਰ ਰਹੇ ਹਾਂ ਜੀ। ਭੈਣ ਭਰਾਵਾਂ ਦਾ, ਕਮਿਊਨਿਟੀ ਦਾ ਜਿੰਨਾ ਸਾਥ ਮਿਲਦਾ, ਬਹੁਤ ਬਹੁਤ ਧੰਨਵਾਦ। ਅਸੀਂ ਲਗਾਤਾਰਤਾ ਦੇ ਨਾਲ ਕਹਿੰਦੇ ਹਾਂ ਵੀ ਫੋਨਾਂ ਤੇ ਸਕੂਲਾਂ 'ਚ ਪਾਬੰਦੀ ਹੈ, ਪਰ ਜੇ ਉਹ ਪਾਬੰਦੀ ਘਰ ਵਿੱਚ ਸੇਮ ਨਹੀਂ ਹੈ ਤੇ ਫਿਰ ਪਰਨਾਲਾ ਉੱਥੇ ਦਾ ਉੱਥੇ ਹੈ।
ਹੂੰ ਹੂੰ ਹੂੰ
ਥੋੜ੍ਹਾ ਜਿਹਾ ਹੁਣ ਆਪਾਂ ਘਰਾਂ 'ਚ ਖਿਆਲ ਰੱਖਣਾ। ਇੱਕ ਸਕੂਲ ਦੇ ਵਿੱਚ ਸੈੱਲ ਫੋਨ ਭੇਜਣ ਦੀ ਲੋੜ ਨਹੀਂ, ਇੱਕ ਸਕੂਲ ਦੇ ਵਿੱਚ ਘਰੋਂ ਕੋਈ ਕੈਸ਼, ਡਾਲਰ, ਬੈਂਕ ਕਾਰਡ ਭੇਜਣ ਦੀ ਲੋੜ ਨਹੀਂ।
ਜੀ ਲੋੜ।
ਕਾਫੀ ਇਸ਼ੂਜ਼ ਤੁਹਾਨੂੰ ਆਪਣੇ ਆਪ ਟੈਕਲ ਹੁੰਦੇ ਨਜ਼ਰ ਆਉਣਗੇ ਜੀ, ਜਦੋਂ ਇਹ ਦੋ ਚੀਜ਼ਾਂ ਆਪਾਂ ਸਾਂਭ ਲਈਏ। ਬਹੁਤ ਬਹੁਤ thank you.
Thank you so much, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।